ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪ੍ਰੀਤ ਸਿੰਘ, ਸਿੱਖ ਤਾਲਮੇਲ ਕਮੇਟੀ ਜਲੰਧਰ ਤੋਂ। ਇਹ ਵੀਰ ਗੁਰਪ੍ਰੀਤ ਸਿੰਘ ਸਾਡੇ ਕੋਲ ਆਏ ਕੱਲ।
ਹਾਂਜੀ।
ਇਹਨਾਂ ਨੇ ਜੋ ਆ ਕੇ ਦੱਸਿਆ ਕਿ ਅਗਰਵਾਲ ਜੋ ਹਸਪੀਟਲ ਹੈ ਜੇਪੀ ਨਗਰ, ਉੱਥੇ ਜੋਬ ਕਰਦੇ ਆ ਸਕਿਊਰਟੀ ਗਾਰਡ ਦੀ। ਉੱਥੇ ਕੋਈ ਮਨਦੀਪ ਨਾਂ ਦਾ ਮੁੰਡਾ ਵੀ ਜੋਬ ਕਰਦਾ ਵਾ, ਉਹ ਉੱਥੇ ADMIN ਹੈ, ਸਾਰੀ ਛੁੱਟ ਭਾਈ ਦੀ ਦੇਖਭਾਲ ਉਹ ਕਰਦਾ ਵਾ। ਉਹਨਾਂ ਕੋਲ ਇਹਨਾਂ ਨੇ ਕਿ ਚਾਬੀਆਂ ਮੰਗੀਆਂ ਨੇ ਕੋਲੋਂ, ਇਹਨਾਂ ਨੇ ਚਾਬੀਆਂ ਦੇ ਦਿੱਤੀਆਂ। ਜਦੋਂ ਚਾਬੀਆਂ ਵਾਪਸ ਕਰਨ ਆਇਆ ਤੇ ਉਹ ਨਾਲੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਉਹਨਾਂ ਨੇ। ਜੋ ਸਾਨੂੰ ਇਹ ਦੱਸ ਰਹੇ ਆ, ਇਹਨਾਂ ਨੂੰ ਗਾਲਾਂ ਕੱਢ ਰਹੇ, ਕਹਿੰਦੇ ਕਿਉਂ ਮੈਨੂੰ ਗਾਲਾਂ ਕਿਉਂ ਕੱਢਦਾ ਪਿਆ ਵਾਂ? ਔਰ ਉਹ ਗਾਲਾਂ ਗਾਲਾਂ ਵਿੱਚ ਉਹਨਾਂ ਨੇ ਹੱਥ ਪਾਈ ਸ਼ੁਰੂ ਕਰ ਦਿੱਤੀ, ਇਹਨਾਂ ਨੇ ਚਪੇੜਾਂ ਮਾਰੀਆਂ। ਜੋ ਅਸੀਂ ਵੀਡੀਓ ਦੇਖ ਰਹੇ ਹਾਂ, ਵੀਡੀਓ ਤੁਹਾਨੂੰ ਵੀ ਦਿੱਤੀ ਹੈ। ਇਹਨਾਂ ਨੇ ਹੱਥ ਪਾਈ ਕੀਤੀ ਹੈ। ਇਹਨੇ ਹੱਥ ਨਹੀਂ ਬਿਲਕੁਲ ਚੱਕਿਆ। ਮੁੜ ਕੇ ਇੱਕ ਬੋਰਡ ਦੇ ਉਹਲੇ ਹੋ ਗਏ, ਉਹਨਾਂ ਨੇ ਇਹਦੀ ਪੱਗ ਲਾਈ ਹੈ। ਮੁੜ ਕੇ ਇਹਨਾਂ ਦੇ ਕੇਸ ਫੜ ਲਏ, ਉਹ ਕੇਸ ਤੁਸੀਂ ਦੇਖਿਓ, ਇਹ ਕੇਸ ਚੱਕੀ ਫਿਰਦੇ ਆ।
ਜੀ।
ਇਹਨਾਂ ਨੇ ਬਸ ਜਦੋਂ ਇਹਨਾਂ ਦੀ ਬੋਲ ਕਿ ਮੇਰੀ ਦੁਨਾਲੀ, ਉਹਨਾਂ ਨੇ ਦੁਨਾਲੀ ਖੋਹਣ ਦੀ ਕੋਸ਼ਿਸ਼ ਕੀਤੀ, ਫਿਰ ਇਹਨਾਂ ਨੇ ਆਪਣੀ ਦੁਨਾਲੀ ਵਾਪਸ ਮੰਗੀ ਤੇ ਉਦੋਂ ਇਹਨਾਂ ਨੇ ਇੱਕ ਦੋ ਚਪੇੜਾਂ ਨਾਲ ਮਾਰੀਆਂ। ਪਰ ਉਸ ਤੋਂ ਪਹਿਲਾਂ ਉਹਨੇ ਇਹਨਾਂ ਦੀ ਪੱਗ ਦੀ ਬੇਅਦਬੀ ਕਰਤੀ, ਇਹਨਾਂ ਦੇ ਕੇਸਾਂ ਦੀ ਬੇਅਦਬੀ ਕਰ ਦਿੱਤੀ।
ਜੀ।
ਅੱਜ ਅਸੀਂ ਸਿੱਖ ਤਾਲਮੇਲ ਕਮੇਟੀ ਵੱਲੋਂ ਬਸਤੀ ਬਾਵਾ ਦੇ ਥਾਣੇ ਆਏ ਹਾਂ ਅਤੇ ਨਾ ਉਹਦੇ ਖਿਲਾਫ ਜੋ ਮਨਦੀਪ ਉਹ ਭੱਜਿਆ ਹੋਇਆ ਵਾ, ਉਹਦੇ ਖਿਲਾਫ ਕੰਪਲੇਂਟ ਦੇਣ ਆਏ ਆ ਕਿ ਹਾਂ ਵੀ ਜੋ ਇਹਨਾਂ ਦਾ ਧੱਕਾ ਹੋਇਆ ਵਾ, ਦਸਤਾਰ ਦੀ ਬੇਅਦਬੀ ਹੋਈ ਹੈ, ਕੇਸਾਂ ਦੀ ਬੇਅਦਬੀ ਹੋਈ ਹੈ, ਉਹਦੇ ਖਿਲਾਫ।
ਕਿੱਥੇ ਕੰਮ ਕਰਦੇ ਹੋ?
ਅਗਰਵਾਲ ਹਸਪੀਟਲ, ਜੇਪੀ ਨਗਰ, ਜਲੰਧਰ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਸਰ ਜੀ ਇਹੀ ਹੋਈ ਆ ਕਿ ਮੈਂ ਸਵੇਰੇ 8 ਵਜੇ ਡਿਊਟੀ 'ਤੇ ਖੜਾ ਸੀ ਔਰ 8:30 ਵਜੇ ਦੇ ਕਰੀਬ ਮਨਦੀਪ ADMIN ਜਿਹੜਾ ਇਹ ਡਿਊਟੀ ਆਇਆ ਸੀ। ਇਹਨਾਂ ਨੇ ਆ ਕੇ ਚਾਬੀ ਮੰਗੀ ਏ, ਚਾਬੀ ਇਹਨਾਂ ਨੂੰ ਮੈਂ ਕੱਢ ਕੇ ਜੇਬ 'ਚੋਂ ਦੇਤੀ ਏ। ਇਹ ਅੰਦਰ ਪੁਰਾਣੀ ਲੈਬ ਦੀ ਇਹਨਾਂ ਨੇ ਤਾਲਾ ਖੋਲ੍ਹਿਆ। ਤਾਲਾ ਖੋਲ੍ਹਣ ਤੋਂ ਬਾਅਦ ਆਣ ਕੇ ਬਾਹਰ ਹਸਪੀਟਲ ਦੇ ਰੈਂਪ ਦੇ ਉੱਤੇ ਇਹਨਾਂ ਗਾਲੀ ਗਲੋਚ ਕਰਨਾ ਚਾਲੂ ਕਰਤਾ ਕਿ ਇੱਥੇ ਬਦਮਾਸ਼ ਪਾਲੇ ਗਏ ਨੇ। ਹਾਂਜੀ, ਇੰਨੀ ਗੱਲ ਜਦੋਂ ਇਹਨਾਂ ਨੇ ਕਹੀ ਆ ਤੇ ਮੈਂ ਹੱਸ ਪਿਆ। ਮੈਂ ਕਿਹਾ, ਯਾਰ ਕਿਹਨੂੰ ਗਾਲਾਂ ਕੱਢ ਰਿਹਾ? ਇੰਨੀ ਗੱਲ ਕਹਿਣ ਦੇ ਬਾਵਜੂਦ ਇਹਨੇ ਮੇਰੇ ਗਲੇ ਨੂੰ ਹੱਥ ਪਾਇਆ। ਗਲੇ ਨੂੰ ਜਦੋਂ ਇਹਨੇ ਹੱਥ ਪਾਇਆ, ਇਹਨੇ ਮੈਨੂੰ ਮਾਰਨਾ ਚਾਲੂ ਕਰਤਾ ਔਰ ਇੱਕ ਵੀ ਵਾਰ ਮੈਂ ਆਪਣਾ ਹੱਥ ਇਹਦੇ ਉੱਪਰ ਨਹੀਂ ਚੱਕਿਆ।
ਅੱਛਾ ਜੀ।
ਜਿੰਨੇ ਚਿਰ ਨੂੰ ਰੌਲਾ ਪਿਆ, ਇੰਨੇ ਚਿਰ ਨੂੰ ਸਾਡਾ ਅਗਰਵਾਲ ਦਾ ਅੰਦਰੋਂ ਸਟਾਫ ਆਇਆ, ਲੈਬ ਦੇ ਲੜਕੇ ਆ ਗਏ, ਫਾਰਮੇਸੀ ਦੇ ਆ ਗਏ, ਇਹਨਾਂ ਅੰਦਰ ਛਡਾਉਣਾ ਚਾਲੂ ਕੀਤਾ। ਇੱਕ ਲੜਕਾ ਵਿਸ਼ਾਲ ਨਾਂ ਦਾ ਫਾਰਮੇਸੀ ਵਿੱਚ, ਉਹਨੂੰ ਵੀ ਇਹਨੇ ਧੱਕੇ ਮਾਰੇ।
ਅੱਛਾ ਜੀ।
ਹਾਂਜੀ।
ਤੇ ਜਿੱਦਾਂ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਮੈਂ ਇਸ ਦੇ ਵਿੱਚ ਤੁਹਾਡੇ ਕੇਸ ਜਿਹੜੇ ਹੈ ਉਹ ਇਹਦੇ ਵੱਲੋਂ ਕੇਸਾਂ ਨੂੰ ਹੱਥ ਪਾਇਆ ਗਿਆ, ਪੱਗ ਪੱਗ ਲੱਥੀ ਹੈ, ਇਸ ਦੀ ਕੋਈ CCTV ਵੀ ਆਈ ਹੈ ਜੀ?
ਹਾਂਜੀ, ਉਹ ਤੇ ਸ਼ਰੇਆਮ ਵੇਖੋ ਜੀ, ਪੱਗ ਵੀ ਲੱਥੀ ਆ ਸਾਡੀ। ਸੀਸੀਟੀਵੀ ਸਾਡੇ ਕੋਲ ਆ ਜੀ, ਅਸੀਂ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ।
ਇਸ ਦੀ ਕੋਈ ਕੰਪਲੇਂਟ ਵੀ ਤੁਸੀਂ ਹੁਣ ਦੇਣ ਜਾ ਰਹੇ ਹੋ?
ਹਾਂਜੀ, ਇਹ ਵੇਖੋ।
ਹੁਣ ਪੁਲਿਸ ਤੋਂ ਕੀ ਮੰਗ ਰੱਖਦੇ ਹੋ?
ਅਸੀਂ ਪੁਲਿਸ ਤੋਂ ਇਹੀ ਇਨਸਾਫ ਮੰਗਦੇ ਹਾਂ, ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਬਣਦੀ ਕਾਰਵਾਈ ਇਹ 'ਤੇ ਹੋਣੀ ਚਾਹੀਦੀ ਆ ਕਿ ਜੋ ਸਾਡੇ ਕੇਸਾਂ ਦੀ ਬੇਅਦਬੀ ਹੋਈ ਆ, ਉਹ ਵੀ ਸ਼ਹੀਦੀ ਦਿਹਾੜੇ ਚੱਲਣ ਡੇ, ਸ਼ਹੀਦੀ ਦਿਹਾੜੇ ਦੇ ਵਿੱਚ ਇਹਨੇ ਸਿਰ ਤੋਂ ਪੱਗ ਲਾਹੀ।
ਨਮਸਕਾਰ ਜੀ, ਮੇਰਾ ਨਾਮ ਡਾਕਟਰ ਨਵੀਨ ਸ਼ਰਮਾ ਹੈਗਾ। ਮੈਂ ਅਗਰਵਾਲ ਹਸਪੀਟਲ ਦੇ ਵਿੱਚ ਐਜ਼ ਐਸਐਮਓ ਪ੍ਰੈਜ਼ੈਂਟ ਕਰ ਰਿਹਾ ਹੈਗਾ ਹਸਪੀਟਲ ਨੂੰ।
ਜੀ, ਇੱਕ ਲੜਾਈ ਦਾ ਮਾਮਲਾ ਦੇਖਣ ਨੂੰ ਮਿਲਿਆ ਜਿੱਥੇ ਇੱਕ ਗੁਰਸਿੱਖ ਬੰਦੇ ਦੀ ਪੱਗ ਲੱਥਦੀ ਦਿਖਦੀ ਹੈ ਤੇ ਦੋ ਬੰਦੇ ਜਿਹੜੇ ਆਪਸ ਚ ਲੜਦੇ ਨੇ, ਕੀ ਪੂਰਾ ਮਾਮਲਾ ਜੀ?
ਹਾਂ, ਦੇਖੋ ਇਹ ਤਾਂ ਦੇਖੋ, ਪਹਿਲੀ ਗੱਲ ਤਾਂ ਬਹੁਤ ਗਲਤ ਹੋਇਆ ਕਿ ਕਿਸੇ ਦੀ ਉੱਦਾਂ ਭਾਵੇਂ ਤੁਸੀਂ ਮੂੰਹ ਰਸਤੇ ਲੜ ਲਓ ਜਾਂ ਹੱਥੋਂ ਪਾਈ ਕਰ ਲਓ, ਬਟ ਕਿਸੇ ਦੀ ਟਰਬਨ ਨੂੰ, ਕਿਸੇ ਦੀ ਇੱਜ਼ਤ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਇੱਦਾਂ ਬਹੁਤ ਗਲਤ ਹੈ ਕਿ ਤੁਸੀਂ ਕਿਸੇ ਦੀ ਟਰਬਨ ਉਤਾਰ ਕੇ ਉਹਦੇ ਬਾਲ ਖਿੱਚ ਰਹੇ ਹੋ, ਉਹ ਗਲਤ ਹੈ। ਬਾਕੀ ਇਹ ਹੈ ਕਿ ਜੋ ਵੀ ਇਹਨਾਂ ਦੇ ਵਿੱਚ ਕੱਲ੍ਹ ਹੋਇਆ ਹੈਗਾ, ਹਸਪੀਟਲ ਦੇ ਬਾਹਰ ਸੜਕ ਦੇ ਵਿੱਚ ਲੜੇ ਹੈਗੇ, ਉਹ ਹਸਪੀਟਲ ਜਾਂ ਡਾਕਟਰ ਮਨੀਸ਼ ਜਾਂ ਸਾਡਾ ਕਿਸੇ ਦਾ ਕੋਈ ਇਹਦੇ ਵਿੱਚ ਉਹ ਨਹੀਂ ਹੈ। ਆਪਸ ਦੀ ਇਹਨਾਂ ਦੀ ਕੋਈ ਰੰਜਿਸ਼ ਸੀਗੀ, ਉਹਦੇ ਵਿੱਚ ਇਹ ਕੱਲ੍ਹ ਸੁਬਾਹ ਲੜੇ ਹੈਗੇ।
ਜਿਨ੍ਹਾਂ ਦੋਨਾਂ ਦੀ ਲੜਾਈ ਹੋਈ ਹੈ, ਇੱਕ ਸਿਕਿਉਰਿਟੀ ਗਾਰਡ ਹੈ ਤੇ ਇੱਕ ਇੱਥੇ ਜਿਹੜੇ ਇੱਥੇ ਦਾ ਹੀ ਸਟਾਫ ਹੈ, ਦੋਨੋਂ ਜਣੇ ਇੱਥੇ ਹੀ ਵਰਕ ਕਰ ਰਹੇ ਨੇ?
ਹਾਂ। ਹਾਂ, ਦੋਨੋਂ ਜਣੇ ਸਾਡੇ ਹੀ EMPLOYE ਹੈਗੇ।
ਇਹਨਾਂ ਦੀ ਰੰਜਿਸ਼ ਕੀ ਸੀ ਆਪਸ 'ਚ? ਕਿਸ ਗੱਲ ਦੀ ਲੜਾਈ ਹੋਈ ਹੈ?
ਪਤਾ ਨਹੀਂ, ਆਪਸ ਦੇ ਵਿੱਚ ਲੰਘਦੇ ਵੜਦੇ ਇੱਦਾਂ ਹਸਪੀਟਲ ਹੋ ਹੀ ਜਾਂਦਾ ਹੈਗਾ ਥੋੜ੍ਹਾ ਬਹੁਤ, ਕਿਸੇ ਦੀ ਨਹੀਂ ਆਪਸ 'ਚ ਬਣਦੀ ਹੈਗੀ। ਹੁਣ ਉਹ ਪਰਸਨਲ ਇਹਨਾਂ ਦਾ ਇਸ਼ੂ ਹੋਏਗਾ, ਉਹਦੇ ਵਿੱਚ ਇੰਨਾ ਡੀਪਲੀ, ਕਿਉਂਕਿ ਤੁਸੀਂ ਵੀ ਜਾਣਦੇ ਹੋ ਕਿ ਹਸਪੀਟਲ ਇੰਨਾ ਡੀਪਲੀ ਕਿਉਂ, ਉਹਨਾਂ ਦੀ ਪਰਸਨਲ ਲਾਈਫ ਹੈ, ਉਹਦੇ ਵਿੱਚ ਪਤਾ ਨਹੀਂ ਉਹਨਾਂ ਦੇ ਕਿਉਂ ਆਪਸ ਦੀ ਪਰਸਨਲ ਰੰਜਿਸ਼ ਸੀਗੀ।
ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਲੇਕਿਨ ਇੱਕ ਗੁਰਸਿੱਖ ਬੰਦੇ ਦੀ ਪੱਗ ਲੱਥਦੀ ਹੈ, ਉਹਨੂੰ ਕਿੱਦਾਂ ਦੇਖਦੇ ਹੋ?
ਨਹੀਂ, ਇਹ ਤਾਂ ਦੇਖੋ, ਇਹ ਤਾਂ ਅਸੀਂ ਵੀ ਮੰਨਦੇ ਹਾਂ ਕਿ ਇਹ ਬਹੁਤ ਗਲਤ ਹੋਇਆ ਕਿ ਕਿਸੇ ਦੀ ਤੁਸੀਂ, ਮੈਂ ਜਿੱਦਾਂ ਅੱਗੇ ਬੋਲਿਆ ਹੈਗਾ ਕਿ ਝਗੜਾ ਕਰਨਾ ਹੈ ਹੋਰ ਕਿਤੇ ਮਾਰ ਲਓ, ਠੀਕ ਹੈ, ਬਾਜੂ ਤੇ, ਲੱਤ ਤੇ, ਠੀਕ ਹੈ, ਬਟ ਕਿਸੇ ਦੀ ਇੱਜ਼ਤ ਦੇ ਉੱਪਰ, ਕਿਸੇ ਦੀ ਉਸ ਧਰਮ ਨੂੰ ਲੈ ਕੇ ਉਹ ਕੰਮ ਕਰਨਾ, ਉਹ ਬਹੁਤ ਨਿੰਦਨੀ ਹੈ, ਬਹੁਤ ਜ਼ਿਆਦਾ ਨਿੰਦਨੀ ਹੈ। ਠੀਕ ਹੈ।
ਤੇ ਹੁਣ ਤੁਹਾਡੇ ਵੱਲੋਂ ਕੀ, ਤੁਹਾਡੇ ਹਸਪੀਟਲ ਵੱਲੋਂ ਕੀ ਐਕਸ਼ਨ ਦੇਖਣ ਨੂੰ ਮਿਲਦਾ ਪਿਆ?
ਬਾਕੀ ਦੇਖੋ, ਸਾਡੇ ਵੱਲੋਂ ਇਹ ਹੈ ਕਿ ਹਜੇ ਤੱਕ ਜੋ ਹੈ ਕਿ ਪਨਿਸ਼ਮੈਂਟ ਦੋਨਾਂ ਨੂੰ ਮਿਲ ਚੁੱਕੀ ਹੈ, ਠੀਕ ਹੈ, ਕਿਉਂਕਿ ਸਾਡੇ ਵਾਸਤੇ ਦੋਨੋਂ ਮਿਊਚੁਅਲ ਹੈਗੇ, ਠੀਕ ਹੈ। ਪਨਿਸ਼ਮੈਂਟ ਦੋਨਾਂ ਨੂੰ ਮਿਲ ਗਈ ਹੈ, ਬਾਕੀ ਅੱਗੇ ਕਾਨੂੰਨੀ ਕਾਰਵਾਈ ਹੋ ਰਹੀ ਹੈ। ਕਾਨੂੰਨ ਜੋ ਨਿਆਂ ਦੇਗਾ ਉਹ ਸਾਨੂੰ ਵੀ ਮਨਜ਼ੂਰ ਹੈ।